ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੰਤਾਂ ਦੇ ਮੂੰਹ ਤੇ ਜ਼ਖਮ ਕਿਉਂ ਹੋਏ ਸੀ? ਬੜੇ ਸੋਹਣੇ ਸੀ ਉਹ ਜਵਾਨੀ ਵੇਲੇ। ਸੱਚ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਖੁਸ਼ ਵੀ ਬਹੁਤ ਹੋਵੋਗੇ। ਪਰਮਾਤਮਾ ਨੇ, ਅਕਾਲ ਪੁਰਖ ਨੇ, ਸੰਤਾਂ ਨੇ ਜਿਹੜੀ ਉਹ ਐਸੀ ਕਰਾਮਾਤ ਕੀ ਕੀਤੀ ਸੀ, ਇਹ ਆਪ ਜੀ ਨਾਲ ਪਹਿਲੀ ਵਾਰ ਇਸ ਬਾਰੇ ਸਾਂਝ ਕਰਨ ਜਾ ਰਹੇ ਹਾਂ, ਜਿਸ ਨਾਲ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਇਸ ਬਾਰੇ ਜਾਣਨ ਤੋਂ ਪਹਿਲੋਂ ਸਾਧ ਸੰਗਤ ਜੀਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ। ਹੁਣ ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਜ਼ਿਕਰ ਤੁਸੀਂ ਬੜੀ ਵਾਰ ਸੁਣਿਆ ਹੋਏਗਾ। ਉਹ ਆਪਣੇ ਜੀਵਨ ਵਿੱਚ ਸਾਨੂੰ ਬਹੁਤ ਕੁਝ ਸਮਝਾ ਕੇ ਗਏ ਹਨ ਤੇ ਬਹੁਤ ਗਿਆਨ ਵੰਡਿਆ ਹੈ। ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਤੁਸੀਂ ਕੀਤੇ ਹੀ ਹੋਣਗੇ ਜਾਂ ਆਪ ਜੀ ਨੇ ਸੋਸ਼ਲ ਮੀਡੀਆ ਤੇ ਵੀ ਵੇਖਿਆ ਹੋਵੇਗਾ ਕਿ ਸਾਧ ਸੰਗਤ ਜੀ, ਉਹਨਾਂ ਦੇ ਮੂੰਹ ਤੇ ਛੋਟੇ-ਛੋਟੇ ਦਾਗ ਪਏ ਹੋਏ ਸਨ। ਇਹ ਤੁਸੀਂ ਆਪ ਜੀ ਨੇ ਵੇਖਿਆ ਹੀ ਹੋਵੇਗਾ। ਇਸ ਬਾਰੇ ਮੈਡੀਕਲ ਲਾਈਨ ਵਾਲਿਆਂ ਨੇ ਵੀ ਇਹ ਕਿਹਾ ਸੀ ਕਿ ਇਹ ਕੋਈ ਰੋਗ ਨਹੀਂ ਹੈ, ਇਹ ਤਾਂ ਮਹਾਂਪੁਰਖਾਂ ਨੇ ਇੱਕ ਕੌਤਕ ਕੀਤਾ ਸੀ। ਉਹ ਕਿਵੇਂ ਕੀਤਾ ਸੀ ਮਹਾਂਪੁਰਖਾਂ ਨੇ, ਆਪ ਜਾਣਦੇ ਹੀ ਹੋਵੋਗੇ। ਜੇ ਨਹੀਂ ਜਾਣਦੇ ਤਾਂ ਇਸ ਵੀਡੀਓ ਰਾਹੀਂ ਆਪ ਜੀ ਨੂੰ ਇਸ ਬਾਰੇ ਚਾਨਣਾ ਪਾਉਣ ਜਾ ਰਹੇ ਹਾਂ। ਬਾਬਾ ਜੀ ਜਵਾਨੀ ਵੇਲੇ ਬਹੁਤ ਹੀ ਖੂਬਸੂਰਤ ਸਨ। ਉਹਨਾਂ ਦਾ ਚਿਹਰਾ ਹਰ ਵੇਲੇ ਫੁੱਲਾਂ ਵਾਂਗ ਖਿੜਿਆ ਰਹਿੰਦਾ ਸੀ। ਪਿਆਰਿਓ, ਜਿਹੜਾ ਨਾਮ ਬਾਣੀ ਦਾ ਰਸੀਆ ਹੁੰਦਾ ਹੈ, ਉਸ ਦਾ ਚਿਹਰਾ ਹਮੇਸ਼ਾ ਖਿੜਿਆ ਹੀ ਰਹਿੰਦਾ ਹੈ। ਹੰਸਾਲੀ ਵਾਲੇ ਬਾਬਾ ਜੀ ਬਹੁਤ ਹੀ ਸੋਹਣੇ ਸਨ। ਉਹਨਾਂ ਦੇ ਦੀਦਾਰੇ ਜਿਹੜਾ ਵੀ ਕਰ ਲੈਂਦਾ ਸੀ, ਉਹਦੀ ਰੂਹ ਖੁਸ਼ ਹੋ ਜਾਂਦੀ ਸੀ। ਇੱਕ ਦਿਨ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ, ਦਰਬਾਰ ਦੇ ਵਿੱਚ ਇੱਕ ਭੈਣ ਆਈ, ਜੋ ਬਾਬਾ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਸੀ। ਉਹ ਬਾਬਾ ਜੀ ਦੇ ਕੋਲ ਬੈਠ ਗਈ। ਬਾਬਾ ਜੀ ਉਸ ਵੇਲੇ ਸੰਗਤ ਨਾਲ ਵਚਨ ਵਿਲਾਸ ਕਰ ਰਹੇ ਸਨ, ਗੁਰਬਾਣੀ ਦਾ ਉਪਦੇਸ਼ ਦੇ ਰਹੇ ਸਨ। ਉਸ ਵੇਲੇ ਉਹ ਭੈਣ ਆ ਕੇ ਮਹਾਂਪੁਰਖਾਂ ਨੂੰ ਨਮਸਕਾਰ ਕਰਦੀ ਹੈ, ਕਹਿੰਦੀ ਹੈ ਕਿ ਬਾਬਾ ਜੀ, ਕਿਰਪਾ ਕਰੋ, ਮੈਨੂੰ ਇਹ ਜੀਵਨ ਨਹੀਂ ਚਾਹੀਦਾ। ਮੇਰਾ ਜੀਵਨ ਜਿਹੜਾ ਹੈ ਉਹ ਬਿਲਕੁਲ ਵਿਰਾਮ ਹੋ ਚੁੱਕਿਆ ਹੈ। ਮੈਨੂੰ ਜੀਣਾ ਚੰਗਾ ਨਹੀਂ ਲੱਗਦਾ। ਮੇਰਾ ਜਿਊਣਾ ਵੀ ਮੈਨੂੰ ਇੰਝ ਲੱਗਦਾ ਹੈ ਜਿਵੇਂ ਬਸ ਅਜਾਈਂ ਹੋਵੇ। ਮੇਰਾ ਕੋਈ ਜੀਣ ਦਾ ਅਰਥ ਨਹੀਂ ਤੇ ਨਾ ਹੀ ਕੋਈ ਮਕਸਦ ਹੈ। ਬਾਬਾ ਜੀ ਕਹਿੰਦੇ, ਧੀਏ, ਐਸਾ ਕੀ ਹੋ ਗਿਆ? ਜਦੋਂ ਉਸ ਧੀ ਨੇ ਆਪਣਾ ਮੂੰਹ ਖੋਲ੍ਹ ਕੇ ਵਿਖਾਇਆ, ਇਹ ਛੋਟੇ-ਛੋਟੇ ਜ਼ਖਮ ਜਿਹੜੇ ਸੀ ਉਸ ਧੀ ਦੇ ਚਿਹਰੇ 'ਤੇ ਬਣੇ ਹੋਏ ਸੀ। ਉਹ ਕਹਿਣ ਲੱਗੀ, ਮੇਰੇ ਘਰ ਦੇ ਖੁਦ ਮੇਰਾ ਚਿਹਰਾ ਵੇਖ ਕੇ ਖੁਸ਼ ਨਹੀਂ, ਬਾਹਰ ਵਾਲਿਆਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਮੇਰਾ ਦੁਨੀਆ ਤੇ ਸੰਸਾਰ 'ਤੇ ਜਿਹੜਾ ਆਉਣ ਦਾ ਮਕਸਦ ਹੈ, ਉਹ ਮੈਨੂੰ ਸਮਝ ਨਹੀਂ ਲੱਗ ਰਿਹਾ। ਮੈਂ ਇਸ ਜੀਵਨ ਲੀਲਾ ਨੂੰ ਸਮਾਪਤ ਕਰ ਲਵਾਂ। ਮੈਂ ਆਪ ਜੀ ਦੇ ਦਰ ਦਾ ਬਹੁਤ ਹੀ ਸੁਣਿਆ ਹੈ। ਆਪ ਜੀ ਬਾਰੇ ਵੀ ਦੀਦਾਰਾ ਕਰ ਲਵਾਂ ਤੇ ਮੈਂ ਆਪਣਾ ਜੀਵਨ ਤਿਆਗ ਦਵਾਂ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਕੋ ਹੀ ਗੱਲ ਕਹਿੰਦੇ ਹੋਏ ਕਿਹਾ, ਧੀਏ, ਇੰਝ ਕਰ, ਤੇਰੀ ਅੱਜ ਤੋਂ ਬਾਅਦ ਸੂਰਤ ਵੇਖਣ ਨੂੰ ਸਾਰੇ ਹੀ ਰਾਜ਼ੀ ਹੋ ਜਾਣਗੇ। ਤੂੰ ਇੰਝ ਕਰ, ਸਾਡਾ ਜਿਹੜਾ ਰੂਪ ਲੈ ਜਾ, ਆਹ ਤੇਰਾ ਵਾਲਾ ਜਿਹੜਾ ਰੂਪ ਹੈ, ਇਹ ਸਾਨੂੰ ਦੇ ਦੇ। ਤੇ ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ ਕਹਿੰਦੇ ਨੇ ਕਿ ਮਹਾਂਪੁਰਖਾਂ ਦੇ ਚਿਹਰੇ 'ਤੇ ਛੋਟੇ ਛੋਟੇ ਜ਼ਖਮ ਬਣ ਗਏ ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਜਿਹੜਾ ਉਹਨਾਂ ਦਾ ਸਰੂਪ ਸੀ, ਸਾਧ ਸੰਗਤ, ਰੂਪ ਸੀ, ਉਹ ਸਾਰਾ ਨੂਰ ਉਸ ਧੀ, ਉਸ ਭੈਣ ਦੇ ਚਿਹਰੇ 'ਤੇ ਆ ਗਿਆ। ਉਹ ਕੁਝ ਹੀ ਦਿਨਾਂ ਵਿੱਚ ਠੀਕ ਹੋ ਗਈ। ਇਹ ਸਾਰੀ ਜਿਹੜੀ ਵਾਰਤ ਹੈ, ਇਹ ਉਹਨਾਂ ਲੋਕਾਂ ਤੋਂ ਪਤਾ ਲੱਗਦੀ ਹੈ ਜਿਨ੍ਹਾਂ ਨੇ ਅਸਲ ਵਿੱਚ ਮਹਾਂਪੁਰਖਾਂ ਦੇ ਦਰਸ਼ਨ ਕੀਤੇ। ਕਹਿੰਦੇ ਨੇ ਜਿਹੜਾ ਮਹਾਂਪੁਰਖਾਂ ਨੂੰ ਜੀਵਨ ਸਮਰਪਿਤ ਹੁੰਦਾ ਹੈ, ਉਹ ਸਾਧ ਸੰਗਤ ਨੂੰ ਵੀ ਸਮਰਪਿਤ ਹੁੰਦਾ ਹੈ। ਆਪਣੇ ਸਰੀਰ ਨਾਲ ਪਿਆਰ ਨਹੀਂ ਹੁੰਦਾ। ਉਹਨਾਂ ਨੂੰ ਕਿਸੇ ਚੀਜ਼ ਨਾਲ ਪਿਆਰ ਨਹੀਂ ਹੁੰਦਾ, ਕਿਸੇ ਦੁਨਿਆਵੀ ਚੀਜ਼ ਨਾਲ ਮੋਹ ਨਹੀਂ ਰੱਖਦੇ। ਉਹਨਾਂ ਨੂੰ ਪਿਆਰ ਹੁੰਦਾ ਹੈ ਕੇਵਲ ਰੱਬ ਦੀ ਪ੍ਰੇਮਾ ਭਗਤੀ ਦੇ ਨਾਲ। ਸੁਣ ਮਨ ਮਿੱਤਰ ਪਿਆਰਿਆ, ਮਹਾਂਪੁਰਖਾਂ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਪਰਮਾਤਮਾ ਦੀ ਬੰਦਗੀ ਦੇ ਵਿੱਚ ਰਹਿਣਾ। ਸਾਧ ਸੰਗਤ ਜੀਓ, ਉਹ ਮਹਾਂਪੁਰਖ ਇੱਕ ਵੀ ਘੜੀ ਆਪਣੀ ਵਿਅਰਥ ਨਹੀਂ ਜਾਣ ਦਿੰਦੇ। ਉਹ ਤਾਂ ਸੰਗਤ ਨੂੰ ਤਾਰਨ ਆਉਂਦੇ ਹਨ, ਨਾਮ ਜਪਦੇ ਰਹਿੰਦੇ ਹਨ ਤੇ ਜਪਾਉਂਦੇ ਰਹਿੰਦੇ ਹਨ। ਆਪ ਜਪੈ ਅਵਰੈ ਨਾਮ ਜਪਾਵੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਆਓ ਅਸੀਂ ਵੀ ਨਿਮਾਣੇ ਹੋ ਕੇ ਚੱਲੀਏ ਤੇ ਗੁਰੂ ਵਾਲੇ ਬਣੀਏ ਅਤੇ ਬਾਣੀ ਨਾਲ ਜੁੜੀਏ ਅਤੇ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਵਿਚਾਰਾਂ ਦੇ ਉੱਪਰ ਚੱਲੀਏ ਤੇ ਗੁਰੂ ਵਾਲੇ ਬਣੀਏ। ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।